ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਇੱਕ ਨਾ ਨੰਬਰ ਜ਼ਰੂਰ ਬੋਲ ਦਿਓ ਬਾਈ ਆਪਦਾ, ਕਹੂ ਆਪਾਂ ਕੋਈ ਖਾਣੀ ਤਾਂ ਹੈ ਨਹੀਂ ਇਹਨਾਂ ਚ ਕੁਛ।
ਤੇ ਅੱਜ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ ਸ਼ਰਮੇ ਕੋਲੇ, ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਹੈ, ਤੇ ਬਾਈਆਂ ਨਾਲ ਤੁਹਾਡੀ ਕਰਾਉਣੇ ਆ ਗੱਲਬਾਤ। ਤੇ ਤਲਵੰਡੀ ਸਾਬੋ ਮੇਲਾ ਲੱਗਦਾ ਹਰ ਬੁੱਧਵਾਰ। ਤੇ ਹੋਰ ਸ਼ਰਮਾ ਜੀ?
ਬਹੁਤ ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਅੱਜ ਆਪਾਂ ਨਵੇਂ ਟਰੈਕਟਰ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਜਾਇਜ਼ ਜੇ ਰੇਟ ਪੁੱਛਣ ਦੇ, ਤੇ ਨਾਲੇ ਤੁਹਾਨੂੰ ਹਰ ਟਰੈਕਟਰ ਦਾ ਮਾਲਕ ਦਾ ਨੰਬਰ ਵੀ ਦੇਵਾਂਗੇ।
ਹਾਂਜੀ, ਸਹੀ ਗੱਲ ਹੈ।
ਠੀਕ ਹੈ ਗੱਲ, ਉਹ ਗੱਲ ਨਹੀਂ ਹੈਗੀ ਕਿ ਸ਼ਰਮਾ ਯਾਰ ਤੂੰ ਨੰਬਰ ਨਹੀਂ ਦਿੰਦਾ, ਆਪ ਉਹ ਕਰਦਾ, ਉਹ ਮੇਰਾ ਕੋਈ ਲੱਲਾ ਖੱਖਾ ਨਹੀਂ ਇਹਨਾਂ ਦੇ।
ਹੂੰ ਸਹੀ ਗੱਲ ਹੈ।
ਠੀਕ ਹੈ ਗੱਲ। ਸਭ ਤੋਂ ਪਹਿਲਾਂ ਉਹ ਵੀ ਵਿਕਾਊ ਆ।
ਹਾਂ, ਸਹੀ ਗੱਲ।
ਸਭ ਤੋਂ ਪਹਿਲਾਂ ਆਸ਼ਾ ਟਰੈਕਟਰ ਛਿਆਨਵੇਂ ਮਾਡਲ ਆ ਬਾਈ, ਸੋਹਣਾ ਖੈਰ ਟਰੈਕਟਰ ਆ, ਤੇ ਮੂਹਰਲੇ ਟਾਇਰ ਚਾਲੀ ਪੈਂਤੀ ਚਾਲੀ ਪੈਸੇ ਹੋਣਗੇ, ਪਿਛਲੇ ਹੈਗੇ ਬਾਈ ਪੈਂਹਠ ਸੱਤਰ ਪੈਸੇ ਟਾਇਰ।
ਇੱਥੇ ਦਿਖਾਉਣੇ। ਹਾਂਜੀ
ਠੀਕ ਹੈ ਗੱਲ, ਛਿਆਨਵੇਂ ਮਾਡਲ ਦੇ ਵਿੱਚ ਹੈ, ਪੰਜਾਬ ਨੰਬਰ ਹੈ ਪੀ ਬੀ ਚੁਤਾਲੀ, ਇੱਕ ਲੱਖ ਪੈਂਤੀ ਹਜ਼ਾਰ ਲਿਖਿਆ ਬਾਈ।
ਹਾਂਜੀ
ਕਿੰਨੇ ਦਾ?
ਇਹ ਵੀਹ ਦਾ ਨੈਟ ਹੋਊ ਜੀ।
ਲਓ ਜੀ, ਇੱਕ ਲੱਖ ਵੀਹ ਹਜ਼ਾਰ ਦਾ ਲੈ ਜਾਓ।
ਹਾਂ ਜਾਂ ਨਾ?
ਕਿਹੜਾ ਪਿੰਡ ਆ?
ਸੇਖਪੁਰਾ।
ਮੋਬਾਈਲ ਨੰਬਰ
ਸਤਾਨਵੇਂ ਅੱਠ ਸੌ ਪੰਜ ਚੁਰਾਸੀ ਅੱਠ ਸੌ ਚੁਤਾਲੀ।
ਲਓ ਜੀ, ਕੰਟੈਕਟ ਕਰ ਲਿਓ ਬਾਈ ਜੇ ਕਿਸੇ ਨੇ ਲੈਣਾ ਹੋਇਆ। ਉਸ ਤੋਂ ਬਾਅਦ ਆ ਗਿਆ ਜੀ ਬਿਨਾਂ ਟਰਬੋ ਤੋਂ ਪਚਵੰਜਾ ਐਚ ਪੀ, ਦੋ ਹਜ਼ਾਰ ਨੌ ਮਾਡਲ ਆ ਬਾਈ ਜੀ, ਤੇ ਪਾਵਰ ਸਟੀਅਰਿੰਗ ਦੇ ਵਿੱਚ ਆ, ਟਾਇਰ ਪਿਛਲੇ ਚੰਗੇ ਆ ਖੈਰ ਬਾਈ, ਗੁੱਡੀਅਰ ਦੇ ਹੈਗੇ ਆ ਬਾਈ ਸੱਤਰ ਤੋਂ ਪਚੱਤਰ ਪਰਸੈਂਟ, ਅਗਲੇ ਵੀ ਹੈਗੇ ਆ ਬਾਈ ਸੱਤਰ ਪਰਸੈਂਟ।
ਹਾਂਜੀ,
ਸਾਰਾ ਰੀਜਨਲ ਹੈਗਾ ਟਰੈਕਟਰ ਬਾਈ, ਪੰਜਾਬ ਨੰਬਰ ਹਰਿਆਣਾ ਹਰਿਆਣਾ ਨੰਬਰ ਆ, ਤੇ ਟੂ ਸਪੀਡ ਦੇ ਵਿੱਚ ਆ ਵੀਰੇ, ਤੇ ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰ ਲਓ ਬੇਸ਼ੱਕ।
ਹਰਿਆਣਾ।
ਬਾਈ ਕਹਿੰਦਾ ਕਿਉਂ ਜੀ, ਘੋੜਾ ਬੈਂਪਰ ਲੱਗਾ ਹੋਇਆ, ਡੰਡਾ ਫੱਟੀ ਹੈਗੀ ਆ ਬਾਈ ਵਿੱਚੇ ਨਾਲ।
ਹਾਂਜੀ। ਹਾਂ, ਹੈਗੀ।
ਠੀਕ, ਕਿਹੜਾ ਪਿੰਡ ਆ ਵੀਰੇ?
ਬੁਰਜ ਸੇਮਾ।
ਬੁਰਜ ਸੇਮਾ ਬਾਈ ਦਾ ਪਿੰਡ ਆ। ਤੇ ਮੋਬਾਈਲ ਨੰਬਰ ਵੀਰੇ
ਬਾਹਠ ਤਿੰਨ ਸੌ ਨੱਬੇ ਜ਼ੀਰੋ ਇਕਤਾਲੀ ਇਕੱਤੀ, ਏਜੰਸੀ ਚੋਂ ਸਰਵਿਸ।
ਦੁਬਾਰੇ ਬੋਲੀ ਬਾਈ।
ਬਾਹਠ ਤਿੰਨ ਸੌ ਨੱਬੇ ਜ਼ੀਰੋ ਇਕਤਾਲੀ ਇਕੱਤੀ।
ਹੂੰ ਠੀਕ ਹੈ ਜੀ, ਦੋ ਹਜ਼ਾਰ ਨੌ ਮਾਡਲ ਦੇ ਵਿੱਚ ਆ ਬਾਈ। ਬਾਈ ਰੇਟ ਲਿਖੀ ਬੈਠਾ ਤਿੰਨ ਲੱਖ ਪੈਂਹਠ ਹਜ਼ਾਰ। ਬਾਈ ਕਿੰਨੇ ਦਾ?
ਤਿੰਨ ਸੱਠ ਦਾ।
ਜੈ ਜੀ ਯਾਰ ਬਾਈ ਯਾਰ, ਜੈ ਜੀ ਗੱਲ। ਸਾਢੇ ਤਿੰਨ ਲੱਖ, ਸਾਢੇ ਤਿੰਨ ਲੱਖ ਰੁਪਿਆ ਕਹਿ ਤਾ ਆਪਾਂ, ਬਾਕੀ ਬਾਈ ਨਾਲ ਕੰਟੈਕਟ ਕਰ ਲਿਓ।
ਹਾਂ, ਸਾਢੇ ਤਿੰਨ ਲੱਖ।
ਤੋਤੇ ਮੈਂ ਉੱਥੇ ਦਬਲਦਾ ਹੁਣਾ ਜਿੱਥੇ ਮੇਰੇ ਹਿਸਾਬ 'ਚ ਜਾਇਜ਼ ਗੱਲ। ਠੀਕ ਹੈ।
ਸਹੀ ਗੱਲ ਹੈ।
ਉਸ ਤੋਂ ਬਾਅਦ ਆਪਣੇ ਯਾਰ ਮਿੱਤਰੀ ਆ ਭਰਾ ਆਪਣਾ ਇਹ ਉਨਾਹਠ ਗਿਆਰਾਂ, ਕਿੱਧਰ ਗਿਆ ਉਹ ਯਾਰ?
ਉਨਾਹਠ ਗਿਆਰਾਂ ਘੈਂਟ ਘੈਂਟ ਟਰੈਕਟਰ ਪੂਰਾ, ਪੋਲੋ ਦੇ ਟਾਇਰ ਆ ਮਗਰਲੇ।
ਬੁਲਾ ਆ ਬਾਈ ਮਾੜਾ ਜਿਹਾ। ਉਨਾਹਠ ਗਿਆਰਾਂ ਬਾਈ, ਸਤਾਨਵੇਂ ਮਾਡਲ ਦੇ ਵਿੱਚ ਆ, ਪਾਵਰ ਸਟੀਅਰਿੰਗ, ਮੂਹਰਲੇ ਟਾਇਰ ਖੈਰ ਹੈਗਾ ਪਚਾਸੀ ਨੱਬੇ ਪੈਸੇ, ਦੱਸਦੇ ਇੱਕ ਮਿੰਟ ਬਾਈ, ਪਿਛਲੇ ਚਾਲੀ ਕੁ ਪੈਸੇ ਟਾਇਰ ਆ ਬਾਈ,
Bhullar Talwandi Sabo.
ਪੰਜਾਬ ਨੰਬਰ
ਪੰਜਾਬ ਨੰਬਰ ਦੇ ਵਿੱਚ ਆ, ਪੀ ਬੀ ਸੱਠ ਜ਼ੀਰੋ ਨੌ ਸੌ ਛਪੰਜਾ ਨੰਬਰ ਆ ਜੀ। ਤੇ ਟਰੈਕਟਰ ਸੋਹਣਾ ਬਹੁਤ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਲਿਖੀ ਬੈਠਾ। ਗਗਨ ਕਿੰਨੇ ਦਾ ਵੀਰੇ? ਉਰੇ ਆ ਦੋ ਮਿੰਟ, ਇੱਕ ਮਿੰਟ ਇੱਕ ਮਿੰਟ ਆਇਆ ਭਰਾ ਬਣ ਕੇ। ਦੋ ਪੰਤਾਲੀ ਲਿਖੀ ਬੈਠਾ, ਕਿੰਨੇ ਦਾ?
ਸਵਾ ਦੋ ਲੱਖ ਰੁਪਏ ਦੇ।
ਸਵਾ ਦੋ ਲੱਖ ਦਾ। ਠੀਕ ਹੈ ਗੱਲ, ਕੋਈ ਸੌ ਤਾਂ ਨਹੀਂ ਦੋ ਦੋ ਵੀਹ ਦੀ ਬਾਈ?
ਨਹੀਂ, ਕੋਈ ਚੱਕਰ ਨਹੀਂਗਾ, ਮੌਕੇ ਤੇ ਹੋ ਜਾਊਗਾ।
ਕੋਈ ਗੱਲ ਨਹੀਂ, ਕੰਟੈਕਟ ਕਰ ਲਈ ਬਾਈ ਨਾਲ।
ਬਾਕੀ ਅਠਾਨਵੇਂ ਸੱਤ ਸੌ ਉਨਾਸੀ ਪਚਾਸੀ ਸੱਤ ਸੌ ਅਠਤਾਲੀ।
ਮੋਬਾਈਲ ਨੰਬਰ ਕਿੰਨਾ? ਲਓ ਜੀ, ਨੰਬਰ ਨੋਟ ਕਰ ਲਿਓ। ਤੇ ਉਸ ਤੋਂ ਬਾਅਦ ਫਿਰ ਹਾਲੈਂਡ ਆ ਗਿਆ ਸੁਪਰ ਪੰਜਾਹ ਐਚ ਪੀ ਦਾ, ਪੀ ਵੀ ਛਿਆਲੀ। ਇਹਦੇ ਬਾਈ ਚਾਰੇ ਟਾਇਰ ਨਾਲ ਦੇ ਟਰੈਕਟਰ ਦੇ, ਚਾਰੇ ਟਾਇਰ ਨਾਲ ਦੇ ਹੈਗੇ ਜੀ ਪੰਜਾਹ ਤੋਂ ਸੱਠ ਪਰਸੈਂਟ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਐਮ ਆਰ ਐਫ ਦੇ ਟਾਇਰ ਆ ਮਗਰ।
ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ ਬਾਈ। ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਇਹ ਬੰਦੇ ਨੇ ਚਲਾਇਆ ਬਾਹਿਆ ਬਾਈ, ਤਸੱਲੀ ਕੀਤੀ ਹੋਈ ਹੈ। ਤੇ ਸਾਰਾ ਸੁਪਰ ਸੀਡਰ ਇਹਦੇ ਮਗਰੀ ਤੁਰਿਆ ਫਿਰਿਆ ਤੁਹਾਡੇ ਰਿਸ਼ਤੇਦਾਰਾਂ ਨਾ ਬਾਈ। ਕਿਹੜਾ ਪਿੰਡ ਹੈ ਵੀਰੇ?
ਮੌੜ ਮੰਡੀ।
ਮੌੜ ਮੰਡੀ। ਮੋਬਾਈਲ ਨੰਬਰ
ਬਾਹਠ ਅੱਠ ਸੌ ਅੱਠ ਤੇਰਾਂ ਜ਼ੀਰੋ ਦਸ।
ਤੇਰਾਂ ਜ਼ੀਰੋ ਦਸ, ਬਾਈ ਨਾਲ ਕੰਟੈਕਟ ਕਰ ਲਿਓ। ਮਾਡਲ ਆ ਦੋ ਹਜ਼ਾਰ ਤੇਰਾਂ ਤੇ ਚਾਰ ਲੱਖ ਲਿਖੀ ਬੈਠਾ, ਕਿੰਨੇ ਦਾ? ਇਹਦੇ ਤੋਤੇ ਤੇ ਵੱਲੂ ਬਾਈ ਮੈਂ ਹੁਣ
ਹੂੰ
ਪਝੱਤਰ ਹਜ਼ਾਰ ਰੁਪਏ ਦਾ
ਨਾ। ਹਾਂ ਨਾ ਜੀ ਨਹੀਂ ਜਸਵੀਰ, ਜਾਇਜ਼ ਗੱਲ ਕਰ
ਪਝੱਤਰ ਹਜ਼ਾਰ ਦਾ।
ਬਾਈ ਯਾਰ, ਕੁਛ ਕਹੀ ਜਾਵੇ ਬਾਈ, ਠੀਕ ਹੈ ਗੱਲ। ਤਿੰਨ ਲੱਖ ਤੇ ਪੈਂਹਠ ਹਜ਼ਾਰ ਬਾਈ ਨੂੰ ਦੇ ਜਿਓ ਤੇ ਟਰੈਕਟਰ ਲੈ ਜਿਓ। ਬੋਲ ਨਾ ਹੁਣ ਜਸਵੀਰ, ਤਿੰਨ ਸਪੀਡ ਨਾ ਬੋਲ ਨਾ ਤੂੰ ਹੁਣ, ਆ ਜਾ ਗਾਂਹ ਜਾ ਮੇਰੇ ਨਾਲ ਆ ਜਾ ਬਾਈ ਯਾਰ।
ਥ੍ਰੀ ਸਪੀਡ ਟਰੈਕਟਰ ਹੈ। ਪਝੱਤਰ ਹਜ਼ਾਰ ਤੋਂ
ਉਸ ਤੋਂ ਬਾਅਦ ਆਸ਼ਾ ਟਰੈਕਟਰ ਦੋ ਹਜ਼ਾਰ ਤਿੰਨ ਬਾਈ, ਸੁਪਰਸਟਾਰ ਟਰੈਕਟਰ ਆ, ਇੱਕ ਲੱਖ ਪੈਂਤੀ ਹਜ਼ਾਰ ਡਿਮਾਂਡ ਆ। ਮੂਹਰਲੇ ਟਾਇਰ ਚੰਗੇ ਆ ਬਾਈ, ਪਿਛਲੇ ਬਾਈ ਪੈਂਤੀ ਤੀਹ ਪੈਂਤੀ ਪੈਸੇ ਟਾਇਰ ਆ, ਪਿਛਲੇ ਦਾ ਠੀਕ ਠਾਕ ਜੀ ਆ। ਕਿਹਦਾ ਬਾਈ ਇਹ?
ਇਹ ਆਪਣਾ ਜੀ।
ਅੱਛਾ ਜੀ, ਇਹ ਕਿੰਨੇ ਦਾ ਜੀ?
ਇੱਕ ਲੱਖ ਦਸ ਹਜ਼ਾਰ ਦਾ ਦੇਵਾਂਗੇ।
ਇੱਕ ਪੰਜ ਨਾ ਕਹਿਦਾ ਮੈਂ ਯਾਰ, ਜੀ ਜਾ ਕਰੀ ਜਾਂਦਾ ਕਹਿਦਾ ਨਹੀਂ ਪੰਜ ਲੈਤਾ, ਇੱਕ ਲੱਖ ਸੱਤ ਹਜ਼ਾਰ ਦਾ ਹੀ ਕਹਿ ਦੇਣਾ ਬਾਈ, ਇੱਕ ਲੱਖ ਸੱਤ ਹਜ਼ਾਰ ਦਾ ਲੈ ਜਾਓ।
ਸੱਤ ਸੱਤ ਦਾ ਲਿਆ, ਸੱਤ ਦਾ ਲਿਆ। ਚੱਲ ਕਹਿ ਦੇ ਯਾਰ।
ਮੋਬਾਈਲ ਨੰਬਰ ਤੇਰਾ ਬੋਲਿਆ ਸੀ ਨਾ ਪਹਿਲਾਂ ਮੈਂ ਬਾਈ ਦਾ, ਪਹਿਲਾ ਆਸ਼ਾ ਜਿਹੜਾ ਉਹ ਉਸ ਦੇ ਇਹ ਵੀ ਆਸ਼ਾ ਇਹਦਾ ਹੀ ਆ।
ਹਾਂ ਹਾਂ ਹਾਂ।
ਉਸ ਤੋਂ ਬਾਅਦ ਆ ਗਿਆ ਇਸ, ਇਹ ਆਪਣੇ ਮਿੱਤਰ ਦਾ ਗਗਨ ਦਾ, ਗਗਨ ਆਪਣੇ ਹੈ ਨਾ ਇਹ, ਠੀਕ ਹੈ।
ਡਿੱਕ ਡੁੱਕ ਡਿੱਕ ਡੁੱਕ ਆ ਡਿੱਕ ਜਾ ਵਿੱਚ ਹੀ ਹੈ
ਦੋ ਹਜ਼ਾਰ ਬਾਰਾਂ ਮਾਡਲ ਦੇ ਵਿੱਚ ਆ ਬਾਈ ਜੀ, ਤਾਂ ਵਿੱਚੇ ਐਵੇਂ ਥੋੜੀ ਟੰਗਿਆ ਇਹ, ਡੈਕ ਡੁੱਕ ਜਾਂ ਵਿੱਚੇ ਆ ਬਾਈ।
ਕੀ ਅਗਰ ਹੁੰਦਾ ਲਾਵਾਂਗੇ।
ਮੂਹਰਲੇ ਟਾਇਰ ਹੈਗੇ ਬਾਈ ਪਚਾਸੀ ਨੱਬੇ ਪੈਸੇ, ਪਿਛਲੇ ਹੈਗੇ ਪਚੱਤਰ ਅੱਸੀ ਪੈਸੇ ਬਾਈ। ਸਾਰਾ ਓਰੀਜਨਲ ਆ। ਗੇਅਰ ਇੰਜਨ ਕਿਵੇਂ ਗਗਨ?
ਓਕੇ ਬਾਈ, ਜ਼ਿੰਮੇਵਾਰੀ ਹੈ, ਵਾਹ ਕੇ ਲੈ ਜੇ ਬੰਦਾ ਭਾਵੇਂ, ਵਾਹ ਕੇ ਲੈ ਜੇ ਟਰੈਕਟਰ, ਜ਼ਿੰਮੇਵਾਰੀ ਹੈ।
ਮੇਰੇ ਨੇੜੇ ਹੋ ਕੇ ਗੱਲ ਕਰ ਹੈ ਜੀ। ਲਓ ਜੀ, ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ। ਪਾਵਰ ਸਟੀਅਰਿੰਗ ਹੈ ਇਹ?
ਪਾਵਰ ਸਟੀਅਰਿੰਗ ਬਾਈ, ਹਰਿਆਣਾ ਨੰਬਰ ਹੈਗਾ।
ਪਾਵਰ ਸਟੀਅਰਿੰਗ ਆ ਬਾਈ, ਡਬਲ ਡਿਸਟ੍ਰਿਕਟ। ਅੱਛਾ, ਤੇ ਦੋ ਲੱਖ ਚਾਲੀ ਹਜ਼ਾਰ ਲਿਖੀ ਬੈਠਾ, ਕਿੰਨੇ ਦਾ ਬਾਈ?
ਦੋ ਲੱਖ ਤੀਹ ਹਜ਼ਾਰ ਦਾ ਦੇ ਦਾਂਗੇ।
ਸਵਾ ਦੋ ਲੱਖ ਰੁਪਏ ਦਾ ਲੈ ਜਾਓ।
ਬਾਈ ਤੈਨੂੰ ਤਾਂ ਪੁੱਛਣ ਦੀ ਲੋੜ ਹੀ ਨਹੀਂ।
ਕਿਹਨੂੰ? ਨਹੀਂ ਯਾਰ ਬਾਈ ਯਾਰ ਅਗਲੇ ਦਾ ਪਤਾ ਲੱਗਦਾ। ਲੈ ਉਦੋਂ ਬਾਅਦ ਚੁਤਾਲੀ ਆ ਗਿਆ ਬਾਈ ਦਾ ਹੀ ਹੈ ਗਗਨ ਦਾ ਇਹ, ਦੋ ਹਜ਼ਾਰ ਚੌਦਾਂ ਮਾਡਲ ਆ, ਬਠਿੰਡਾ ਨੰਬਰ ਆ, ਪੰਜਾਬ ਬਾਈ, ਸਿੰਪਲ ਸਟੀਅਰਿੰਗ ਦੇ ਵਿੱਚ ਆ।
ਚਾਰੇ ਟਾਇਰ ਨਾਲ ਦੇ।
ਪਿਛਲੇ ਟਾਇਰ ਬਾਈ, ਚਾਰੇ ਟਾਇਰ ਬਾਈ ਕਹਿੰਦਾ ਨਾਲ ਦੇ ਆ, ਪਿਛਲੇ ਟਾਇਰ ਬਾਈ ਪੈਂਤੀ ਚਾਲੀ ਪੈਸੇ ਆ ਤੇ ਮੂਹਰਲੇ ਬਾਈ ਅੱਧੇ ਕ ਮੰਨ ਲਓ। ਤਿੰਨ ਲੱਖ ਪੰਤਾਲੀ ਹਜ਼ਾਰ ਲਿਖੀ ਬੈਠਾ ਗਗਨੇ, ਕਿੰਨੇ ਦਾ?
ਇਹ ਦੇ ਦਾਂਗੇ ਤਿੰਨ ਲੱਖ ਤੀਹ ਹਜ਼ਾਰ ਦਾ।
ਬਾਹਲਾ ਤੀਹ ਹਜ਼ਾਰ ਰੁਪਏ।
ਕੋਈ ਗੱਲ ਨਹੀਂ, ਮੌਕੇ ਤੇ ਮਾਨ ਕਰ ਦਾਂਗੇ।
ਮੌਕਾ ਹੁਣ ਮੌਕਾ ਇਦੂ ਇਦੂ ਮੌਕਾ ਕਿੱਥੋਂ ਆਊਗਾ ਹੁਣ?
ਹੋਰ ਦੋ ਹਜ਼ਾਰ ਘੱਟ ਦੇ ਦਿਓ।
ਦੋ ਹਜ਼ਾਰ ਨੂੰ ਮੈਂ ਕੱਟਾ ਵੇਚਦਾ ਤੂੰ।
ਹੂੰ
ਗੱਲ ਕਰ ਗਗਨੇ, ਕਿੰਨੇ ਦਾ ਯਾਰ?
ਤੂੰ ਕਹੇ ਤਿੰਨ ਲੱਖ ਦਸ ਹਜ਼ਾਰ ਦਾ ਲੈ ਜਾਓ ਬਾਈ, ਕੁਛ ਮਰੀ ਜਾਵੇ ਤਾਂ ਯਾਰ। ਹੋਰ ਜੇ ਕਿਉਂ ਦਾ ਲੱਗਿਆ ਰੌਲਾ ਪਾਉਣਾ। ਉਸ ਤੋਂ ਬਾਅਦ ਦੇ ਵਿੱਚ ਹੈਗਾ ਬਾਈ ਚਾਰ ਸੌ ਪਚੱਤਰ ਭੂਮੀ ਪੱਤਰ, ਟਾਇਰ ਟੂਰ ਖੈਰ ਚੰਗੇ ਆ ਬਾਈ, ਦੋ ਹਜ਼ਾਰ ਮਾਡਲ ਆ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਦੋ ਹਜ਼ਾਰ ਮਾਡਲ,
ਤੇ ਡੰਡਾ ਫੱਟੀ ਕਿੱਥੇ ਦੀ ਛਤਰੀ ਉਤਰੀ?
ਸਾਰਾ ਕੁਝ ਨਾਲ ਮਿਲੂ।
ਡੰਡਾ ਫੱਟੀ ਛਤਰੀ ਸਭ ਕੁਝ ਨਾਲ ਹੈਗਾ ਬਾਈ। ਤੇ ਇਹ ਡਬਲ ਕਲੱਚ ਆ ਬਾਈ?
ਨਹੀਂ, ਸਿੰਗਲ ਕਲੱਚ।
ਇਹ ਸਿੰਗਲ ਕਲੱਚ ਤੇ ਦੋ ਲੱਖ ਪੰਜ ਹਜ਼ਾਰ ਲਿਖੀ ਬੈਠਾ ਬਾਈ, ਕਿੰਨੇ ਦਾ? ਇੱਕ ਲੱਖ ਕਿੰਨੇ ਦਾ?
ਇਹ ਦੇ ਦਾਂਗੇ ਇੱਕ ਲੱਖ ਨੱਬੇ ਹਜ਼ਾਰ ਦਾ।
ਇੱਕ ਲੱਖ ਨੱਬੇ ਦਾ ਬਾਈ,
ਪਚਾਸੀ ਹਜ਼ਾਰ ਰੁਪਏ ਦਾ ਲੈ ਜਾਓ ਬਾਈ। ਮੋਬਾਈਲ ਨੰਬਰ ਗਗਨ?
ਅਠਾਨਵੇਂ ਸੱਤ ਸੌ ਉਨਾਸੀ ਪਚਾਸੀ ਸੱਤ ਸੌ ਅਠਤਾਲੀ।
ਇੱਕ ਪਚਾਸੀ ਦਾ ਦੇ ਦਾਂਗੇ।
ਲਓ ਬਾਈ, ਨੰਬਰ ਨੋਟ ਕਰ ਲਿਓ। ਉਸ ਤੋਂ ਬਾਅਦ ਫੇਰ ਜਸਵੀਰ ਦਾ ਆ। ਜਸਵੀਰ ਬਾਈ ਆਈ ਆ ਜਾ, ਖੜਾ ਹੋ ਜਾ। ਆ ਲਓ ਬਾਈ ਜੀ, ਬਿਨਾ ਟਰਬੋ ਤੋਂ ਪਚਵੰਜਾ ਐਚ ਪੀ ਆ ਇਹ, ਦੋ ਹਜ਼ਾਰ ਦਸ ਮਾਡਲ ਆ। ਪਿਛਲੇ ਟਾਇਰ ਹੈਗੇ ਬਾਈ ਪਚੱਤਰ ਤੋਂ ਅੱਸੀ ਪੈਸੇ, ਮੂਰਲੇ ਵੀ ਇਦਾਂ ਦੇ ਆ ਬਾਈ, ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਕਿਤੋਂ ਰੰਗ ਪੇਂਟ ਨਹੀਂ ਹੋਇਆ, ਸੋਹਣਾ ਟਰੈਕਟਰ। ਖੈਰ ਅੱਜ ਆਪਾਂ ਇੰਨੇ ਦਾ ਦੇਵਾਂਗੇ ਇਹ, ਜੇ ਕਿਸੇ ਨੇ ਦੇਣੇ ਨਹੀਂ ਇੰਨੇ ਦਾ। ਠੀਕ ਹੈ ਨਾ ਗੱਲ ਬਾਈ? ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। ਟੌਪ ਮਾਡਲ ਦੇ ਵਿੱਚ ਆ। ਐਚ ਆਰ ਨੰਬਰ ਆ ਬਾਈ?
ਹਰਿਆਣਾ ਨੰਬਰ,
ਕੋਲੇ ਹੋ ਜਾ ਮਾੜਾ ਜਿਹਾ, ਆਵਾਜ਼ ਆਊ।
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ, ਤਿੰਨ ਸਪੀਡ ਆ, ਟੌਪ ਮਾਡਲ।
ਟੌਪ ਮਾਡਲ।
ਚਾਰ ਪੈਂਤੀ ਲਿਖੇ ਬੈਠਾ, ਕਿੰਨੇ ਦਾ?
ਟਰੈਕਟਰ ਦੇ ਲੈਣਾ ਆਪਾਂ ਚਾਰ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ, ਤੀਹ ਹਜ਼ਾਰ ਛੋਟ ਆ ਤੇਰੇ ਵਾਸਤੇ।
ਲੈ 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 ਲੈ, ਤਿੰਨ ਲੱਖ ਕਿੰਨੇ ਦਾ? ਤੀਹ ਦਾ ਪੈ ਗਿਆ ਮੂਰੇ, ਉਹਦੇ ਬੋਲ ਕਿੰਨੇ ਪਾਵਾਂ?
ਪਚਾਨਵੇਂ ਕਹਦੇ ਜਾਂ
ਲੈ ਜੀ, ਤਿੰਨ ਲੱਖ ਪਚਾਨਵੇਂ ਹਜ਼ਾਰ ਦਾ ਲੈ ਲਿਓ। ਬਾਈ ਦਾ ਮੋਬਾਈਲ ਨੰਬਰ ਦਿੰਨੇ ਆ। ਪਿੰਡ ਕਿਹੜਾ ਵੀਰੇ?
ਗੁਰਸਿਮਾ ਜੀ।
ਬੁਰਜ ਸੇਮਾ ਬਾਈ ਦਾ ਪਿੰਡ ਆ। ਬਾਈ ਮੋਬਾਈਲ ਨੰਬਰ?
ਚੁਰਾਨਵੇਂ ਇੱਕ ਸਤੱਤਰ ਉਣੰਜਾ ਤਿੰਨ ਇਕਹੱਤਰ।
ਹਾਂ, ਲਓ ਜੀ, ਨੋਟ ਕਰ ਲਿਓ ਬਾਈ। ਬਾਈ ਨਾਲ ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਆਓ ਬਾਈ ਦੇ ਘਰੋਂ।
ਟਰੈਕਟਰ ਦੀ ਆਪਣੀ ਗਾਰੰਟੀ ਹੈ ਜੀ ਯਾਰ, ਕਣਕ ਬੀਜੀ ਹੋਈ ਆਪਾਂ ਹਾਰੀ ਸੁਪਰ ਸੀਡਰ ਨਾਲ।
ਡਬਲ ਡਿਸਟ੍ਰੀਬਿਊਟਰ ਵੀ ਹੈ ਟਰੈਕਟਰ। ਸਾਰੀ ਕਣਕ ਬਾਈ ਸੁਪਰ ਸੀਡਰ ਨਾਲ ਬੀਜੀ ਆ ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਆਇਓ। ਤੇ ਚਾਰ ਮੈਂਸ ਕਿਤੋਂ ਵੀ ਨਹੀਂ ਮਿਲਣਾ ਤੇ ਚਾਰ ਪਲੱਸ ਹੀ ਮਿਲਨੇ ਸਾਰੇ ਹਾਲੈਂਡ। ਉਸ ਤੋਂ ਬਾਅਦ ਦੇ ਵਿੱਚ ਆਇਆ ਉੱਨੀ ਮਾਡਲ, ਸਾਡਾ ਚਾਚਾ ਜੀ ਬੈਠੇ ਨੇ ਉੱਤੇ, ਠੀਕ ਆ। ਅੱਠ ਸੌ ਪਚਵੰਜਾ ਟੈਂਕੀ ਦੇ ਸਟਾਰਾਂ ਵਾਲਾ, ਪੰਜ ਸਟਾਰ। ਟਾਇਰ ਨਾਲ ਦੇ ਚਾਚਾ ਜੀ ਇਹਦੇ? ਟਾਇਰ ਹੈਗੇ ਬਾਈ ਅੱਧੇ ਤੋਂ ਸੱਠ ਪਰਸੈਂਟ ਹੈਗੇ ਆ। ਉੱਨੀ ਮਾਡਲ ਆ, ਹਰਿਆਣਾ ਨੰਬਰ ਆ ਤੇ ਐਨਓਸੀ ਮਿਲ ਜੂਗੀ। ਛੇ ਲੱਖ ਦਸ ਹਜ਼ਾਰ ਲਿਖੀ ਬੈਠੇ ਹੋ। ਕਿਹਦਾ ਬਾਈ ਇਹ? ਗੋਗਣੇ ਬਾਈ, ਇੱਕ ਮਿੰਟ ਆਈ। ਛੇ ਲੱਖ ਦਸ ਹਜ਼ਾਰ ਲਿਖੀ ਬੈਠਾ, ਕਿੰਨੇ ਦਾ?
ਇਹ ਪੰਜ ਲੱਖ ਤੇ ਨੱਬੇ ਹਜ਼ਾਰ ਦਾ ਰੇਟਰ ਦੇ ਦੇਣਾ।
ਨਾ ਯਾਰ, ਪਚੱਤਰ ਹਜ਼ਾਰ ਦਾ ਹੈ। ਆ ਬੈਠਾ, ਦੱਸ ਕਿੰਨੇ ਦਾ?
ਵੈਸੇ ਤਾਂ ਜਾਂ ਕੋਈ ਗੱਲ ਨਹੀਂ, ਪੰਜ ਹਜ਼ਾਰ ਹੋਰ ਪਚਾਸੀ ਹਜ਼ਾਰ ਦੇ ਰਿਸ਼ਤੇਦਾਰਾਂ।
ਪਚੱਤਰ ਹਜ਼ਾਰ ਦਾ। ਮੈਂ ਤਾਂ ਹਿਲਦੇ ਨਹੀਂ ਇਥੋਂ, ਹਿਲਦੇ ਨਹੀਂ।
ਪਚੱਤਰ ਹਜ਼ਾਰ ਦਾ ਦੇ ਦਾਂਗੇ, ਪਚੱਤਰ ਹਜ਼ਾਰ ਦਾ ਲੈ।
ਲੈ ਜਾਓ ਪਚੱਤਰ ਹਜ਼ਾਰ ਦਾ ਲੈ ਜਾਓ। ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਉਨਾਸੀ ਪਚਾਸੀ ਸੱਤ ਸੌ ਅਠਤਾਲੀ।
ਲੈ ਬਾਈ ਨਾਲ ਕੰਟੈਕਟ ਕਰ ਲਿਓ ਵੀਰੇ ਤੇ ਬਾਈ ਤੋਂ ਸਿੱਧਾ ਲੈ ਲਿਓ, ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ ਬਾਈ ਟਰੈਕਟਰ ਦੇ ਵਿੱਚ। ਭੋਲੇ। ਉਸ ਤੋਂ ਬਾਅਦ ਦੇ ਵਿੱਚ ਹੈਗਾ ਇਕਾਨਵੇਂ ਮਾਡਲ ਫੋਰਡ ਛੱਤੀ ਸੌ। ਬਾਈ ਬੜੀ ਚੜ੍ਹਾਈ ਹੈ ਟਰੈਕਟਰ ਦੀ, ਇਹ ਸਾਰੀ ਉਮਰ ਨਹੀਂ ਮਰਨ ਵਾਲਾ ਪੁਰਜਾ। ਤੇ ਇੱਕ ਇਹ ਇਹਦੇ ਨਾਲ ਕੰਪਿਊਟਰ ਕਰਾਹੇ ਲੱਗਦੇ ਹੁੰਦੇ ਸੀ ਜਦੋਂ ਕੰਪਿਊਟਰ ਕਰਾਹੇ ਨਹੀਂ ਹੁੰਦੇ ਸੀ। ਕਿਉਂ ਬਾਈ? ਕਿਉਂ ਚਾਚਾ ਜੀ?
ਇਕਾਨਵੇਂ ਮਾਡਲ ਆ ਭੋਲੇ, ਇੱਕ ਲੱਖ ਦਸ ਹਜ਼ਾਰ ਲਿਖੀ ਬੈਠਾ ਬਾਈ ਤੂੰ।
ਪਚਾਨਵੇਂ ਹਜ਼ਾਰ ਦਾ ਦੇ ਦੇ।
ਨਾ ਯਾਰ, ਨੱਬੇ ਹਜ਼ਾਰ ਦਾ।
ਪਚਾਨਵੇਂ ਦਾ।
ਨੱਬੇ ਦਾ ਭੋਲੇ।
ਚੱਲ ਨੱਬੇ ਦੇ ਦੇ ਕੋਈ ਗੱਲ।
ਨੱਬੇ ਹਜ਼ਾਰ ਦਾ। ਮੋਬਾਈਲ ਨੰਬਰ ਬੋਲ।
ਅਠਾਨਵੇਂ ਇੱਕ ਸੌ ਛਪੰਜਾ ਤਰੇਹਠ ਨੌ ਸੌ ਚੌਵੀ।
ਹੂੰ ਲਓ ਜੀ ਬਾਈ, ਨੰਬਰ ਨੋਟ ਕਰ ਲਿਓ। ਉਸ ਤੋਂ ਬਾਅਦ ਆ ਗਈ ਟਰਾਲੀ, ਜੇ ਕਿਸੇ ਨੇ ਲੈਣੀ ਹੋਵੇ, ਬੇਦਾਗ ਆ ਬਾਈ, ਟਾਇਰ ਨੇ ਬਾਈ ਕਹਿੰਦੇ, ਜਾਲੀ ਜੂਲੀ ਖੈਰ ਚੰਗੀ ਲੱਗੀ ਆ ਬਾਈ, ਸੋਹਣੀ ਹੈ, ਨਵੀਂ ਟਰਾਲੀ ਹੈ ਨਾ ਬਾਈ? ਕਿਹਦੀ ਹੈ?
ਹਾਂ ਬਈ, ਨਵੀਂ ਨਵੀਂ।
ਆਪਣੀ ਹੈ?
ਹਾਂਜੀ।
ਨਵੀਂ ਟਰਾਲੀ ਆ ਬਾਈ ਤੇ ਪੂਰੇ ਸ਼ੌਂਕ ਨਾਲ ਬਣਾਈ ਹੋਈ ਆ ਬਾਈ। ਜੇ ਕਿਸੇ ਨੂੰ ਚਾਹੀਦੀ ਹੋਈ, ਬੈੱਡ ਵੀ ਆ ਕਿ ਇਹੀ ਹੈ ਨਾਲ ਕੱਲਾ?
ਇਹੀ ਸਭ ਕੁਛ ਆ, ਬਸ ਇਵੇਂ ਹੈ।
ਐਵੇਂ ਹੈ ਜਿਵੇਂ ਖੜੀ ਆ। ਇੱਕ ਲੱਖ ਤੇ ਬਿਆਲੀ ਹਜ਼ਾਰ ਲਿਖੀ ਬੈਠਾ ਜੱਟਾ, ਕਿੰਨੇ ਦਾ?
ਹਾਂ, ਇੱਕ ਲੱਖ ਵੀਹ ਹਜ਼ਾਰ।
ਕਿੰਨੇ ਦੀ?
ਕਿਹੜਾ
ਨਾ।
ਹਾਂ ਜਨਾਬ, ਪੰਪ ਦੀ ਇਹਨਾਂ ਦੀ ਇਹਨਾਂ ਦੀ ਤਿੰਨ ਸਾਲ ਦੀ ਪੰਪ ਦੀ ਗਾਰੰਟੀ ਹੈ ਸਾਡੀ।
ਨਾ, ਹਾਂ ਨਾ, ਉਹਦਾ ਉਹ ਸਾ- ਉਹ ਸਾਹਮਣੇ ਗੱਲ ਤਾਂ ਹੁਣ ਲੈ ਮੇਰੀ, ਉਹ ਜੱਟਾ, ਗੱਲ ਤਾਂ ਹੁਣ ਲੈ ਜੱਟਾ, ਉਹ ਸੜਕ ਆ ਸਾਹਮਣੇ, ਗੁੱਸਾ ਨਾ ਕਰੀ ਭਰਾ ਸਾਡਾ ਤੂੰ।
ਹਾਂ ਹਾਂ, ਨਹੀਂ ਨਹੀਂ, ਠੀਕ ਠੀਕ ਹੈ।
ਉਹ ਸੜਕ ਤੇ ਖੜ ਖੜ ਕੇ ਕਹਦੇ ਮੈਂ ਮਰਨਾ, ਉਹ ਵੀ ਉਹ ਵੀ ਨਹੀਂ ਮੂੰਹੋਂ ਮੰਗੀ ਮਿਲਦੀ।
ਹਾਂ, ਨਾ ਨਾ, ਵਿੱਚ ਮਾਰੂ ਕੋਈ।
ਹੁਣ ਤੂੰ ਐਂ ਦੱਸ ਕਿੰਨੇ ਦਾ?
ਨਹੀਂ, ਇੱਕ ਵੀਹ ਦੀ।
ਪੰਦਰਾਂ ਹਜ਼ਾਰ ਕਹਿੰਦਾ ਕਹਿ ਦੇ ਯਾਰ।
ਨਾ ਨਾ ਨਾ, ਨਹੀਂ ਨਹੀਂ ਨਹੀਂ, ਪੰਦਰਾਂ ਦੀ ਚੱਲਦੀ ਨਹੀਂ, ਇੱਕ ਵੀਹ ਦੀ ਚੱਲੂਗੀ।
ਚੱਲ ਅਠਾਰਾਂ ਕਰ, ਵੀਹ ਤੋਂ ਹੀ ਮਾੜਾ ਹੁੰਦਾ, ਚਾਰ ਸੌ ਚਾਰ ਸੌ ਵੀਹ ਹੋ ਜਾਂਦੀ ਹੈ।
ਨਾ ਨਾ
ਚਲੋ ਯਾਰ, ਅਠਾਰਾਂ ਹਜ਼ਾਰ ਦੀ ਲੈ- ਲੈ ਜਿਓ। ਬਾਈ ਦਾ ਕੰਟੈਕਟ ਨੰਬਰ ਕੀ ਹੈ ਬਾਈ? ਮੋਬਾਈਲ ਨੰਬਰ, ਮੋਬਾਈਲ ਤਾਂ ਬੋਲ ਦੇ।
ਨਾ ਨਾ, ਸਤਾਨਵੇਂ ਅੱਠ ਸੌ ਪੰਜ ਚੁਰਾਸੀ ਅੱਠ ਸੌ ਚੁਤਾਲੀ।
ਬੋਲਿਆ ਸੀ?
ਉਹ ਸਾਫ਼ ਜਿਹਾ ਬੋਲ ਉਹ ਸਭ।
ਉਹੀ ਹੈ, ਸਤਾਨਵੇਂ ਅੱਠ ਸੌ ਪੰਜ ਚੁਰਾਸੀ ਅੱਠ ਸੌ ਚੁਤਾਲੀ।
ਹਾਂ, ਲਓ ਬਾਈ, ਜੇ ਕਿਸੇ ਨੇ ਟਰਾਲੀ ਲੈਣੀ ਹੋਵੇ, ਮਾੜੀ ਨਹੀਂ ਇੰਨੇ ਦੀ, ਬਿਲਕੁਲ ਨਵੀਂ ਹੈ ਵੀਰੇ।
ਇੱਕ ਇੱਕ ਆ ਬਾਈ ਦਾ ਪਾ ਦੇ,
ਇਹ ਗਾਰੰਟੀ ਹੈ ਇਹਦੀ,
ਹੈ
ਇੱਕ ਇੱਕ ਆ ਬਾਈ ਦਾ ਪਾ ਦੇ।
ਜੇ ਕੋਈ ਪਚਵੰਜਾ ਵਾਲੇ ਵੀ ਕਰ ਦੇ।
ਕਿਹੜਾ ਹੈ?
ਕਿਹੜਾ ਜੀ?
ਆ ਖੜਾ ਆ ਕਾਲੀ ਛਤਰੀ ਵਾਲਾ ਖੜਾ।
ਕਿੱਥੇ? ਨਹੀਂ ਬਾਈ, ਉਧਰ ਉਧਰ ਅੱਡ ਮੰਡੀ ਚ ਪਾਵਾਂਗੇ ਇਹਨੂੰ, ਖੜ ਜਾਓ। ਠੀਕ ਹੈ, ਪੇਜ ਨੂੰ ਕਰ ਲਿਓ ਫੋਲੋ ਜੀ, ਜੀਐਸ ਮੋਟਰ ਮੋਟਰਸ ਤਲਵੰਡੀ ਸਾਬੋ ਤੇ Bhullar Talwandi Sabo ਬਾਈ, ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਬਾਈ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।